ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਭੰਗਾਣੀ ਸਾਹਿਬ, ਪਾਤਸ਼ਾਹੀ ਦਸਵੀਂ, ਪਹਿਲਾ ਧਰਮ ਯੁੱਧ ਸਥਾਨ, ਪਾਤਸ਼ਾਹੀ ਦਸਵੀਂ, ਸੰਨ ਸੋਲਾਂ ਸੌ ਛਿਆਸੀ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਸੰਗਤ ਜੀ, ਜਦੋਂ ਦਸਮ ਪਿਤਾ ਸ਼੍ਰੀ ਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ ਸੀ ਸੰਗਤ ਜੀ, ਤਾਂ ਸਿੰਘਾਂ ਨੇ ਕਿਹਾ ਜੀ, ਗੁਰੂ ਜੀ ਤੁਹਾਡੀ ਜਿੱਤ ਹੋਈ ਆ। ਤਾਂ ਗੁਰੂ ਜੀ ਨੇ ਕਿਹਾ ਸੀ, ਇਹ ਜਿੱਤ ਮੇਰੀ ਨਹੀਂ ਵੀ ਅਕਾਲ ਪੁਰਖ ਦੀ ਆ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਤੇ ਅਕਾਲ ਪੁਰਖ ਦੀ ਜਿੱਤ ਆ ਇਹ। ਤੇ ਉਦੋਂ ਹੀ ਇੱਥੇ ਉਚਾਰਿਆ ਸੀ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਭੰਗਾਣੀ ਸਾਹਿਬ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਤੇ ਖੁਸ਼ੀਆਂ ਬਖਸ਼ਣੀਆਂ ਬਾਬਾ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਹਾਂਜੀ, ਆਪਾਂ ਜਿੱਦਣ ਸਫ਼ਰ ਸ਼ੁਰੂ ਕੀਤਾ ਉੱਦਣ ਸਫ਼ਰ ਦੀ ਤਿਆਰੀ ਵਿੱਚ ਆਪਾਂ ਗੱਲ ਕੀਤੀ ਸੀਗੀ ਵੀ ਆਪਾਂ ਐਤਕੀ ਸਫ਼ਰ ਲਈ ਕੀ ਸੰਦਾ ਟੱਪਾ ਖਰੀਦਿਆ। ਇੱਕ ਤਾਂ ਪਹਿਲਾਂ ਆਹ ਟੀ ਸ਼ਰਟਾਂ ਖਰੀਦੀਆਂ ਸੀਗੀਆਂ ਪਲੇਨ, ਅਤੇ ਇੱਥੇ ਜਿਹੜੇ ਲੋਗੋ ਬਣਾਏ ਆ ਇਹ ਆਪਾਂ ਦਿੱਲੀਓਂ ਬਣਾਏ ਸੀਗੇ, ਅਤੇ ਲੋਗੋ ਤਿਆਰ ਕਰਕੇ ਦਿੱਤਾ ਸੀ ਆਪਾਂ ਨੂੰ ਗਗਨ ਪੌਲ ਬਾਈ ਨੇ, ਜਿਹੜੇ ਬੰਗਿਆਂ ਤੋਂ ਆ ਗਗਨ ਪੌਲ, ਅਤੇ ਉਹਨਾਂ ਨੇ ਲੋਗੋ ਬਣਾਉਣ ਦਾ ਆਪਣੇ ਕੋਲੋਂ ਪੈਸਾ ਨਹੀਂ ਕੋਈ ਲਿਆ ਸੀਗਾ। ਇਹ ਰਜਿੰਦਰ ਕੁਮਾਰ ਘਣੀਆ ਜਿਹੜਾ ਸਾਈਕਲਿਸਟ ਆ ਬਾਈ, ਉਹਨਾਂ ਨੇ ਕਿਹਾ ਸੀ ਇਹਨਾਂ ਨੂੰ ਫੋਨ ਕਰਨ ਨੂੰ, ਅਤੇ ਆਪਾਂ ਬਾਈ ਦਾ ਨਾਂ ਲੈ ਕੇ ਗਗਨ ਪੌਲ ਨੂੰ ਫੋਨ ਕੀਤਾ ਸੀ, ਅਤੇ ਉਹਨਾਂ ਨੇ ਕਿਹਾ ਵੀ ਜਦ ਰਜਿੰਦਰ ਕੁਮਾਰ ਘਣੀਏ ਨੇ ਕਹਿ ਦਿੱਤਾ, ਪੈਸੇ ਲੈਂਦੇ ਥੋੜ੍ਹਾ ਚੰਗੇ ਲੱਗਦੇ ਆ, ਜਿੱਦਣ ਤੇਰੇ ਏਰੀਏ 'ਚ ਆਵਾਂਗੇ ਬਾਈ ਤੂੰ ਇੱਕ ਚਾਹ ਦਾ ਕੱਪ ਪਿਲਾ ਦੇਈਂ। ਅਤੇ ਬਹੁਤ ਧੰਨਵਾਦ ਹੈ ਗਗਨ ਪੌਲ ਬਾਈ ਦਾ ਵੀ ਜਿਨ੍ਹਾਂ ਨੇ ਇਹ ਆਪਾਂ ਨੂੰ ਲੋਗੋ ਬਣਾ ਕੇ ਦਿੱਤਾ। ਅਤੇ ਜਿਹੜਾ ਮੂਹਰੇ ਲੋਗੋ ਆ ਇਹ ਜਗਤਾਰ ਬਾਈ ਦਾ ਆ, ਪਰ ਨਾਮ ਮੂਹਰੇ ਆਪਣਾ ਆ, ਆਪਣਾ ਨਾਮ ਆ ਮੂਹਰੇ। ਹਾਂਜੀ ਸੰਗਤ ਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ। ਦਰਸ਼ਨ ਆਪਾਂ ਕਰ ਲਏ, ਗੁਰੂ ਚਰਨਾਂ 'ਚ ਲਵਾ ਲਈ ਹਾਜ਼ਰੀ, ਤੇ ਗੁਰੂ ਜੀ ਨੂੰ ਅਰਦਾਸ ਕਰਕੇ ਥਾਪੜਾ ਲੈ ਕੇ ਹੁਣ ਤੂਫਾਨ ਦੀਆਂ ਛੱਡਾਂਗੇ ਲਗਾਮਾਂ ਤੇ ਵਧਾਂਗੇ ਸਫ਼ਰ ਵੱਲ। ਸਫ਼ਰ ਤੁਹਾਨੂੰ ਪਤਾ ਹੀ ਆ ਆਪਣਾ ਪੰਜਾਬ ਤੋਂ ਉੱਤਰਾਖੰਡ ਸ਼੍ਰੀ ਹੇਮਕੁੰਟ ਸਾਹਿਬ ਤੱਕ ਦਾ ਆ, ਤੇ ਅੱਜ ਆਪਾਂ ਰਿਸ਼ੀਕੇਸ਼ ਤੋਂ ਅੱਗੇ ਤੱਕ ਪਹੁੰਚਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ। ਬਾਕੀ ਦੇਖਦੇ ਹਾਂ ਵਾਹਿਗੁਰੂ ਕਿੱਥੇ ਤੱਕ ਲੈ ਕੇ ਜਾਂਦਾ।
ਆਇਓ ਸੰਗਤ ਜੀ, ਛੱਡਦੇ ਆ ਫਿਰ ਲਗਾਮਾਂ ਘੋੜੇ ਦੀਆਂ, ਮਾੜੀ ਚਾਹ ਵੀ ਲਈਏ ਪਹਿਲਾਂ, ਕਿਹੜੇ ਜਿਹੇ ਹੋ ਲਈਏ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਸੰਗਤ ਜੀ, ਛੱਡਤੀਆਂ ਲਗਾਮਾਂ ਆਪਾਂ ਤੂਫਾਨ ਦੀਆਂ। ਤੂਫਾਨ ਯਾਰਾ, ਅੱਜ ਸਫ਼ਰ ਆਪਾਂ ਰਿਸ਼ੀਕੇਸ਼ ਤੋਂ ਤੀਹ ਕਿਲੋਮੀਟਰ ਅੱਗੇ ਤੱਕ ਕੱਢਾਂਗੇ ਜੀ। ਬਾਈ ਤਾਂ ਇਹ ਕਹਿੰਦਾ ਆ, ਬਾਕੀ ਅਕਾਲ ਪੁਰਖ ਜਿੱਥੇ ਤੱਕ ਲਿਜਾਵੇ ਉੱਥੇ ਬੰਦੇ ਨੇ ਜਾਣਾ। ਤੇ ਆਲਾ ਦੁਆਲੇ ਦਾ ਆਨੰਦ ਮਾਣ ਲਓ। ਇਹ ਬਿਲਕੁਲ ਸੜਕ ਜਿਹੜੀ ਆ ਗੁਰੂ ਘਰ ਤੋਂ ਹੱਲੇ ਆਪਾਂ ਦੋ ਸੌ ਮੀਟਰ ਵੀ ਨਹੀਂ ਆਏ ਹੈਗੇ। ਤੇ ਆਲਾ ਦੁਆਲਾ ਦੇਖੋ, ਝੋਨਾ ਮਾਰਦਾ ਕਿ ਨਹੀਂ ਠਾਠਾ। No farmer no food. ਯਾ ਯਾ ਯਾ। ਆਪਣਾ ਰਾਤ ਦਾ ਵੀ ਰੁਕਣ ਦਾ, ਜੇ ਆਪਾਂ ਪਾਉਂਟਾ ਸਾਹਿਬ ਨੂੰ ਵੀ ਆਈਏ ਇਕੱਲਾ ਤੇ ਆਪਣਾ ਪਰਿਵਾਰ ਵੀ ਜੇ ਆਵੇ, ਉਹ ਭੰਗਾਣੀ ਸਾਹਿਬ ਆ ਕੇ ਰੁਕਦੇ ਹੁੰਦੇ ਆ, ਕਿਉਂਕਿ ਇੱਥੇ ਸ਼ਾਂਤੀ ਬਹੁਤ ਆ, ਆਲਾ ਦੁਆਲਾ ਬਹੁਤ ਜ਼ਿਆਦਾ ਸੋਹਣਾ ਆ, ਖੁੱਲ੍ਹਾ ਡੁੱਲਾ ਹਵਾ ਹਰਾ ਹਰਿਆਲੀ ਹਰਿਆਲੀ ਬਹੁਤ ਵਧੀਆ। ਤੇ ਕੱਲ੍ਹ ਨੂੰ ਆਪਣਾ ਪਰਿਵਾਰ ਵੀ ਪਹੁੰਚ ਰਿਹਾ ਆ ਭੰਗਾਣੀ ਸਾਹਿਬ ਤੇ ਪਾਉਂਟਾ ਸਾਹਿਬ ਦਰਸ਼ਨ ਕਰਨਗੇ ਉਹ, ਤੇ ਇੱਧਰ ਗੁਰੂ ਘਰਾਂ ਦੇ ਕਰਨਗੇ। ਅੱਜ ਹੀ ਰਾਤੀ ਗੱਲ ਹੋ ਕੇ ਹਟੀ ਆ, ਆ ਰਹੇ ਆ ਉਹ ਵੀ। ਤੇ ਚਲੋ ਜੀ, ਬਾਈ ਕਿੱਧਰ ਚਲ ਗਿਆ? ਅੱਛਾ ਉੱਧਰ ਆ, ਗਲਤ ਮੁੜ ਗਿਆ ਆਪਾਂ ਰੁੜਕੀ ਵਾਲਿਆ। ਆਪਾਂ ਮੁੜਨਾ ਆ ਜੀ, ਮੁੜ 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 ਤੂਫਾਨ। ਇੱਧਰ ਨੂੰ ਜਾਣਾ ਹੈਗਾ ਆਪਾਂ। ਜਿੱਧਰ ਨੂੰ ਆਪਾਂ ਪਹਿਲਾਂ ਮੁੜੇ ਸੀਗੇ, ਉਹ ਚੱਲ ਜਾਂਦਾ ਪਾਉਂਟਾ ਸਾਹਿਬ ਨੂੰ, ਤੇ ਆਪਾਂ ਪਾਉਂਟਾ ਸਾਹਿਬ ਨੂੰ ਬੈ ਵਾਪਸ ਨਹੀਂ ਜਾਣਾ, ਇੱਧਰ ਹੀ ਸਿੱਧਾ ਨਿਕਲਦਾ ਆ ਰੋਡ। ਆਇਓ ਜੀ, ਮਿਲਦੇ ਆ ਫਿਰ ਅਗਲੀ ਕਲਿੱਪ ਵਿੱਚ ਥੋੜ੍ਹੇ ਜਿਹਾ ਅੱਗੇ ਜਾ ਕੇ। ਭਜਾ ਲਈਏ ਥੋੜ੍ਹਾ ਜਿਹਾ ਘੋੜਾ, ਬਾਈ ਦੇ ਲਾਗੇ ਜੇ ਲੱਗ ਜਾਈਏ, ਕਿਉਂਕਿ ਪਿੱਛੇ ਤਾਂ ਬਾਈ ਤੋਂ ਰਹਿ ਗਿਆ। ਬਾਈ ਨੇ ਜੋਗਾ ਸਿੰਘ ਜੋਗੀ ਕਵੀਸ਼ਰ ਹੋਏ ਜਿਹੜੇ, ਉਹ ਉਹਨਾਂ ਦੇ ਕਵੀਸ਼ਰੀ ਸੁਣਦੇ ਸੀ ਬਾਈ। ਤੇ ਫਿਰ ਆਪਾਂ ਫਿਰ ਜੇ ਵੀਡੀਓ ਬਣਾਉਂਦੇ ਆ ਤਾਂ ਫਿਰ YouTube 'ਤੇ ਚੱਕਰ ਪੈ ਜਾਂਦਾ ਆ, ਜਦੋਂ ਵਿੱਚ ਆਵਾਜ਼ ਰਿਕਾਰਡ ਹੋ ਜਾਂਦੀ ਆ, ਕਾਪੀਰਾਈਟ ਲੱਗ ਜਾਂਦਾ ਆ। ਇਸ ਕਰਕੇ ਪਿੱਛੇ ਸੀਗੇ ਥੋੜ੍ਹੇ ਜਿਹਾ ਹੋ ਜਾਂਦਾ ਬਾਈ। ਇਹ ਆਉਂਦੇ ਲਓ ਜੀ, ਇੱਧਰ ਵਗ ਰਹੀ ਆ, ਚੱਲ ਰਹੀ ਆ ਨਦੀ ਆ ਇਹ ਜਮਨਾ।
ਯਮੁਨਾ ਨਦੀ ਅੱਜ ਮਾਣੋ ਆਨੰਦ। ਤੇ ਜਾਣੀ ਇਹ ਪਹੁੰਚ ਗਏ ਆਪਾਂ ਡਾਕ ਪੱਥਰ। ਇਹ ਆ ਡਾਕ ਪੱਥਰ ਆ, ਇਹ ਪੁਲ ਜਿਹੜਾ ਡਾਕ ਪੱਥਰ ਦੇ ਨਾਲ ਆ ਜੁੜਦਾ। ਜਮਨਾ ਨਦੀ, ਜਮਨਾ ਨਦੀ ਏਦਾਂ ਕਰੀ ਜਾਵੇ, ਗੱਲ ਨਾ ਕੋਈ ਆਉਂਦੀ ਹੋਵੇ ਨਾ। ਤੇ ਰੋਡ ਇਹ ਨਿਕਲਣਾ ਜਾ ਕੇ ਦੇਹਰਾਦੂਨ ਹੀ ਆ ਜੀ। ਰੋਡ ਬੜਾ ਕੰਮ ਦਾ ਆ, ਪਰ ਵਾਧੂ ਛਾਂ, ਦਰਖਤ। ਹਾਂ, ਸਾਹਮਣੇ ਆ ਗਿਆ ਗੇਟ। ਓ ਮੂਹਰੇ ਬੱਕਰੀ, ਬੱਕਰੀ ਚੋਰ ਏਦਾਂ ਕਹਿ ਦੂ ਮੇਰਾ। ਆ ਵੱਖਰੀ ਨਹਿਰ ਜੇ ਕੱਢੀ ਆ ਜੀ ਜਮਨਾ ਨਦੀ ਤੋਂ। ਏਰੀਆ ਦੇਖੋ ਕਿੰਨਾ ਖੂਬਸੂਰਤ ਆ। ਲਓ ਜੀ, ਪੁਲ ਪਾਰ ਕਰਕੇ ਆਪਣੀ ਜਮਨਾ ਨਦੀ ਵਾਲਾ ਤੇ ਪਹੁੰਚ ਗਏ ਆਪਾਂ ਡਾਕ ਪੱਥਰ। ਤੇ ਬਾਈ ਨੂੰ ਦੁਕਾਨ ਤੇ ਪਈ, ਬਾਈ ਕਹਿੰਦਾ ਠੰਡਾ ਪੀਂਦੇ ਆ। ਮੈਂ ਕਿਹਾ ਪੀ ਲੈਂਦੇ ਆ ਠੰਡਾ। ਇੱਥੋਂ ਠੰਡਾ ਪੀ ਕੇ ਫੇਰ ਛੱਡਦੇ ਆ ਲਗਾਮਾਂ ਤੂਫਾਨ ਦੀਆਂ। ਕੱਲ੍ਹ ਸਟਿੰਗ ਪੀਤੀ ਸੀ ਨੀਲੇ ਜਿਹੇ ਕਲਰ ਦੀ, ਆਪਾਂ ਕਦੀ ਪੀਤੀ ਪੂਤੀ ਨਹੀਂ ਹੈਗੀ ਇਹ, ਉਹ ਤਾਂ ਲੱਗੀ ਸਵਾਦ। ਤੇ ਅੱਜ ਨੀਲੀ ਹੈ ਨਹੀਂ ਸੀ ਤੇ ਲਾਲ ਆ ਇਹ। ਇਹਦਾ ਟੇਸਟ ਚੈੱਕ ਕਰਦੇ ਆ ਵੀ ਇਹਦਾ ਟੇਸਟ ਕਿੱਦਾਂ ਦਾ। ਮੈਂ ਤਾਂ ਅੱਗੇ ਬਾਈ ਨੂੰ ਹੱਸਦਾ ਗਗਨਦੀਪ ਨੂੰ, ਮੈਂ ਕਿਹਾ ਭਾਈ ਸਟਿੰਗਾਂ ਤੇ ਲਾ ਦੇਣਾ ਤਾਂ ਮੈਨੂੰ ਲੱਗਦਾ। ਕਰਦੇ ਆ ਜੀ ਚੈੱਕ ਇਹਨੂੰ ਵੀ। ਹਾਂਜੀ ਜੀ, ਇਹ ਆਪਾਂ ਖੜ੍ਹੇ ਆ ਡਾਕ ਪੱਥਰ ਤੇ ਉਹ ਥੱਲੇ ਨੂੰ ਜਿਹੜਾ ਰੋਡ ਜਾਂਦਾ ਆ, ਜਿੱਧਰ ਤੁਹਾਨੂੰ ਪਹਾੜ ਦੀ ਤੇ ਉੱਧਰੋਂ ਆਪਾਂ ਆਏ ਆ, ਉਹ ਪਹਾੜ ਆ ਹਿਮਾਚਲ ਦੇ। ਉਹ ਜਿਹੜੇ ਆ, ਆਹ ਸੜਕ ਜਿਹੜੀ ਦੀਦੀ ਆ ਤੁਹਾਨੂੰ, ਉੱਧਰੋਂ ਆਪਾਂ ਚੜ੍ਹੇ ਆ। ਇਹ ਆਹ ਵਾਲੀ ਸੜਕ ਤੇ ਇਹ ਚੱਲ ਜਾਣੀ ਆਪਣੇ ਦੇਹਰਾਦੂਨ ਸਾਈਡ ਨੂੰ। ਤੇ ਆਹ ਜਿਹੜੀ ਸੜਕ ਆ ਜਿੱਧਰ ਗੱਡੀਆਂ ਖੜ੍ਹੀਆਂ, ਇਹ ਚੱਲ ਜਾਂਦੀ ਆ ਮਨਸੂਰੀ ਨੂੰ। ਤੇ ਯਾਨੀ ਕਹਿਣ ਦਾ ਭਾਵ ਆ, ਜਿਹੜੀ ਉਹ ਜਮਨਾ ਨਦੀ ਤੁਸੀਂ ਪਿੱਛੇ ਕਲਿੱਪ ਦੇਖ ਕੇ ਆਪਾਂ ਪਾਰ ਕੀਤੀ ਆ, ਉਹ ਹੱਦ ਹੀ ਬਣਾਉਂਦੀ ਆ ਹਿਮਾਚਲ ਦੀ ਤੇ ਉੱਤਰਾਖੰਡ ਦੀ। ਤੇ ਉਹ ਜਿਹੜਾ ਤੁਸੀਂ ਬੈਰੀਅਰ ਜਿਹਾ ਦੇਖਿਆ, ਉਹ ਚੈੱਕ ਪੋਸਟ ਹੀ ਸੀਗੀ ਉੱਤਰਾਖੰਡ ਦੀ ਤੇ ਹਿਮਾਚਲ ਦੀ। ਤੇ ਇਸ ਟਾਈਮ ਜਾਣੀ ਆਪਾਂ ਖੜ੍ਹੇ ਆ ਉੱਤਰਾਖੰਡ 'ਚ। ਉੱਤਰਾਖੰਡ ਦਾ ਪਹਿਲਾ ਇੱਕ ਕਸਬਾ ਜਿਹਾ ਆਪਾਂ ਨੂੰ ਆਇਆ ਡਾਕ ਪੱਥਰ। ਆ ਜਾਓ ਹੁਣ ਛੱਡੀਏ ਲਗਾਮਾਂ ਘੋੜੇ ਦੀਆਂ। ਆ ਜਾਓ ਜੀ, ਏਰੀਆ ਦਿਖਾ ਲਈਏ ਤੁਹਾਨੂੰ। ਹੈਗਾ ਉੱਤਰਾਖੰਡ ਆ ਇਹ, ਪੈਂਦਾ ਕਿ ਨਹੀਂ ਭੁਲੇਖਾ ਵੀ ਪੰਜਾਬ ਹੀ ਆ।
ਦੇਖੋ ਤਾਂ ਉਹਨਾਂ ਮਾਰਦਾ ਕਿ ਨਹੀਂ ਠਾਠਾਂ। ਉੱਤਰਾਖੰਡ 'ਚ ਕਮਾਦੀ ਦੀ ਖੇਤੀ ਵਾਹਵਾ ਆ ਵੈਸੇ। ਹੋਇਤ ਕੀ ਦਲੀਪ ਸਿਆਂ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਦੇਖੋ ਕਿੰਨਾ ਸੋਹਣਾ ਏਰੀਆ ਹਨਾ, ਲੱਗਦਾ ਕਿ ਨਹੀਂ ਪੰਜਾਬ ਹੀ ਆ। ਆਪਾਂ ਇਸ ਟਾਈਮ ਖੜੇ ਆ ਜੀ ਸ਼ਹਿਰ ਸਹਿਸਪੁਰ, ਸੂਬਾ ਉੱਤਰਾਖੰਡ ਤੇ ਜ਼ਿਲ੍ਹਾ ਦੇਹਰਾਦੂਨ। ਤੇ ਇੱਧਰ ਆਪਣੇ ਘੋੜੇ ਖੜੇ ਆ ਜੱਫੀ ਪਾ ਕੇ। ਬਾਈ ਵਾਲੇ ਘੋੜੇ ਦਾ ਸਟੈਂਡ ਨਹੀਂ ਹੈਗਾ ਕਰਕੇ ਜੱਫੀ ਪਵਾ ਦਈਦੀ ਆ ਆਪਣੇ ਵਾਲੇ ਨਾਲ ਇਹਦੀ। ਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਬਾਈ ਉਧਰ ਸ਼ੌਪ ਤੇ ਗਿਆ ਮਾੜੀ ਜਿਹੀ, ਕਹਿੰਦਾ ਬਨੈਣ ਲੈ ਲਈਏ ਇੱਕ। ਗਰਮੀ ਬਹੁਤ ਆ ਬਾਈ, ਫਿਰ ਬਨੈਣ 'ਚ ਹੀ ਹੋ ਜਾਂਦਾ ਹੁੰਦਾ। ਤੇ ਇੱਧਰ ਦੇਖੋ ਕਲਾਕਾਰੀ ਹੋ ਰਹੀ, ਟਰੰਕ ਬਣਦੇ, ਟਰੰਕ ਬੜੇ ਲੰਮੇ ਸਮੇਂ ਬਾਅਦ ਦੇਖੇ ਆ ਵੀ ਬਣਦੇ। ਪੰਜਾਬ ਵਿੱਚ ਤਾਂ ਹੁਣ ਘੱਟੇ ਹੀ ਆ ਕੰਮ ਇਹਦਾ। ਸ਼ਹਿਰ ਸਹਿਸਪੁਰ। ਲੈ ਦਾ ਬਾਈ ਦਾ ਬਨੈਣ ਨਵੀਂ ਲੈ ਕੇ ਪਾ ਕੇ ਹੀ ਆ ਗਿਆ ਉੱਥੋਂ। ਬਾਈ ਨਵੀਂ ਪਾ ਲਈ ਪਿਆ।
ਬਾਈ ਹੋਰ
ਨਹੀਂ ਨਹੀਂ ਆਹ ਠੀਕ ਆ, ਸਾਈਜ਼ ਲੰਬੀ ਜਿਹੀ ਵੀ ਨਾਲੇ ਥੋੜੀ।
ਲੰਬੇ ਲੰਬਰੇ ਆ, ਇਹ ਫਿਰ ਦੂਜੀ ਲਿਆਂਦੀ ਚੌਕੀ ਦੀ ਹੁਣ।
ਅੱਛਾ ਅੱਛਾ, ਬ੍ਰਾਂਡ ਲੈਣ ਦਾ ਜਾਣੀ ਆ। ਲਓ ਜੀ, ਸਹਿਸਪੁਰ ਤੋਂ ਚੱਲ ਕੇ ਮੁੜ ਕੇ ਰੁਕੇ ਚਾਹ ਪਾਣੀ ਪੀਣ ਨੂੰ, ਉਹਦੀ ਆਪਾਂ ਵੀਡੀਓ ਸ਼ੂਟ ਨਹੀਂ ਕੀਤੀ। ਤੇ ਅੱਧਾ ਘੰਟਾ ਰੈਸਟ ਕਰਕੇ ਉਸ ਤੋਂ ਬਾਅਦ 'ਚ ਆਪਾਂ ਪਹੁੰਚ ਗਏ ਆ ਸ਼ਹਿਰ ਦੇਹਰਾਦੂਨ, ਸੂਬਾ ਉੱਤਰਾਖੰਡ, ਉੱਤਰਾਖੰਡ ਦੀ ਰਾਜਧਾਨੀ ਦੇਹਰਾਦੂਨ। ਤੇ ਗਰਮੀ ਇੰਨੀ ਕੁ ਆ, ਗੱਲਾਂ ਛੱਡ ਦੋ। ਤੇ ਇੱਕ ਵਾਰੀ ਫੇਰ ਸਟਿੰਗ ਨਾਲ ਐਨਰਜੀ ਡਾਊਨਲੋਡ, ਬਾਈ ਨੇ ਲਾ ਹੀ ਦਿੱਤਾ ਸਟਿੰਗਾਂ ਤੇ। ਇਹ ਆ ਦੇਹਰਾਦੂਨ ਸ਼ਹਿਰ, ਯਾਨੀ ਕਿ ਸ਼ਹਿਰ ਦਾ ਰਾਜਧਾਨੀ ਕਰਕੇ ਜਿੱਦਾਂ ਚੰਡੀਗੜ੍ਹ ਆ, ਮੋਹਾਲੀ, ਰੋਪੜ, ਸਾਰਾ ਕੁਝ ਵਿੱਚੇ ਮਿਕਸ ਹੋਇਆ ਹੋਇਆ ਮੋਰਿੰਡੇ ਤੱਕ, ਪਤਾ ਹੀ ਨਹੀਂ ਲੱਗਦਾ ਕਿੱਥੋਂ ਸ਼ੁਰੂ ਹੁੰਦਾ ਚੰਡੀਗੜ੍ਹ। ਆਪਾਂ ਕਰਕੇ ਲੋਕਲ ਆਪਾਂ ਨੂੰ ਪਤਾ ਲੱਗ ਜਾਂਦਾ ਆ, ਇਹ ਕਰਕੇ ਲੋਕਲ ਏਰੀਆ ਨਹੀਂ ਆਪਣੇ ਲਈ। ਇੱਥੇ ਇੱਦਾਂ ਹੀ ਇਹ ਰਾਜਧਾਨੀ ਦੇਹਰਾਦੂਨ ਆ ਜਿਹੜੀ ਉੱਤਰਾਖੰਡ ਦੀ, ਤੇ ਇੱਥੇ ਵੀ ਨਹੀਂ ਪਤਾ ਲੱਗਦਾ ਸ਼ਹਿਰ ਕਦੋਂ ਸ਼ੁਰੂ ਹੋਇਆ। ਜਿਹੜੀ ਪਿੱਛੇ ਦੀ ਕਲਿੱਪ ਦੇਖ ਕੇ ਹਟੇ ਆ ਸੰਤਪੁਰ ਕੋ ਸ਼ਹਿਰ ਦੀ, ਉੱਥੋਂ ਦਾ ਸ਼ੁਰੂ ਹੋਇਆ, ਵਿੱਚ ਮਾੜਾ ਥਾਂ ਵੀ ਨਹੀਂ ਵਿਹਲਾ ਸੀਗਾ, ਸਾਰਾ ਸ਼ਹਿਰ ਇੱਦਾਂ ਹੀ ਚੱਲਣ ਡਿਆ ਤੇ ਇੱਦਾਂ ਹੀ ਟ੍ਰੈਫਿਕ ਚੱਲਣ ਡਿਆ ਆ। ਤੇ ਹੁਣ ਪਹੁੰਚੇ ਆ ਦੇਹਰਾਦੂਨ, ਕਿਉਂਕਿ ਇੱਥੇ ਲਿਖਿਆ ਸੀਗਾ ਦੇਹਰਾਦੂਨ ਪਿੱਛੇ ਹੈਗਾ ਪੰਜ ਕਿਲੋਮੀਟਰ, ਪਰ ਆਪਾਂ ਹਾਲੇ ਦੋ ਕਿਲੋਮੀਟਰ ਆ। ਜਿਹੜੀ ਦੇਹਰਾਦੂਨ ਸਿਟੀ ਆ ਇੱਥੋਂ ਹਾਲੇ ਤਿੰਨ ਕਿਲੋਮੀਟਰ ਹੈਗੀ ਆ।
ਹਾਂਜੀ, ਲਓ ਜੀ, ਮਸੀਂ ਦੇਹਰਾਦੂਨ ਦੇ ਸ਼ਹਿਰ ਜਿਹੇ ਬਾਹਰ ਨਿਕਲੇ ਆ। ਬੜਾ ਰਸ਼ ਸੀ ਵੀ, ਜਾਮ ਬਹੁਤ, ਟ੍ਰੈਫਿਕ ਬਹੁਤ ਸੀਗਾ। ਜਿੱਦਾਂ ਦਿੱਲੀ 'ਚ ਬੰਦਾ ਖੱਜਲ ਹੁੰਦਾ ਨਾ, ਦਿੱਲੀ ਸਾਰੀ ਪੈਂਤੀ ਚਾਲੀ ਕਿਲੋਮੀਟਰ ਦੇ ਗੇੜ 'ਚ ਆ, ਜਿੱਧਰੋਂ ਮਰਜ਼ੀ ਸਿਰੇ ਤੋਂ ਜਿਹੜੇ ਮਰਜ਼ੀ ਸਿਰੇ ਤੱਕ ਚੱਲ ਜਾਓ, ਪਰ ਸਮਾਂ ਉੱਥੇ ਬਹੁਤ ਲੱਗ ਜਾਂਦਾ। ਤੇ ਇਹ ਤਰ੍ਹਾਂ ਇਹ ਇਸ ਸੂਬੇ ਦੀ ਰਾਜਧਾਨੀ ਆ, ਇੱਥੇ ਵੀ ਬਹੁਤ ਸਮਾਂ ਲੱਗਦਾ ਇਹ 'ਚੋਂ ਬਾਹਰ ਨਿਕਲਣ ਨੂੰ। ਤੇ ਬਾਹਰ ਨਿਕਲੇ ਆ, ਦੇਖੋ ਸਾਹਮਣੇ ਨਜ਼ਾਰਾ। ਇਹ ਜਿਹੜਾ ਰੋਡ ਵੀ ਆ, ਇਹ ਬਾਈ ਕਹਿੰਦਾ ਬਹੁਤ ਘੱਟ ਬੰਦੇ ਇੱਧਰ ਦੀ ਜਾਂਦੇ ਆ, ਸਾਈਕਲਿਸਟ ਤਾਂ ਕਹਿੰਦਾ ਬਹੁਤ ਘੱਟ। ਤੇ ਬਾਈ ਕਹਿੰਦਾ ਪਿਛਲੀ ਵਾਰੀ ਅਸੀਂ ਵੀ ਇੱਥੋਂ ਜਦੋਂ ਆਪਾਂ ਦੇਹਰਾਦੂਨ ਤੋਂ ਬਾਹਰ ਨਿਕਲਦੇ ਆ ਤਾਂ ਦੋ ਰੋਡ ਜਾਂਦੇ ਆ, ਇੱਕ ਆ ਥਾਣੇ ਥਾਨੋ ਵੱਲ ਦੀ ਹੋ ਕੇ ਰਿਸ਼ੀਕੇਸ਼ ਨੂੰ ਤੇ ਇੱਕ ਪਰਲੀ ਸਾਈਡ ਨਿਕਲ ਜਾਂਦਾ, ਯਾਨੀ ਕਿ ਉਹਦਾ ਆਪਾਂ ਨੂੰ ਪਤਾ ਨਾ ਕਿ ਬਾਈ ਨੂੰ ਪਤਾ, ਯਾਨੀ ਉਹੀ ਰੂਟ ਜ਼ਿਆਦਾ ਯੂਜ਼ ਕਰਦੇ ਆ ਸਾਰੇ। ਤੇ ਇਹ ਪੈਂਦਾ ਦੋ ਤਿੰਨ ਕਿਲੋਮੀਟਰ ਜ਼ਿਆਦਾ ਆ, ਥਾਨੋ ਆ ਇੱਥੋਂ ਚੌਦਾਂ ਕਿਲੋਮੀਟਰ ਤੇ ਏਅਰਪੋਰਟ ਉੱਨੀ। ਇਹ ਰੋਡ ਆ ਆਪਣੇ ਰਾਜੀਵ ਗਾਂਧੀ ਸਟੇਡੀਅਮ ਵੱਲ ਦੀ ਹੋ ਕੇ ਨਿਕਲਦਾ ਆ, ਦੇਹਰਾਦੂਨ ਜਿਹੜਾ ਕ੍ਰਿਕਟ ਸਟੇਡੀਅਮ ਆ ਰਾਜੀਵ ਗਾਂਧੀ, ਉੱਧਰ ਦੀ ਆ। ਤੇ ਇੱਧਰ ਹਰਿਆਲੀ ਬਹੁਤ ਆ ਯਾਰ, ਤੇ ਰੋਡ ਵੀ ਬੜਾ ਕੰਮ ਦਾ ਆ। ਜੇ ਮੌਸਮ ਇੱਦਾਂ ਰਵੇ ਹੈ ਨਾ, ਫੇਰ ਤਾਂ ਸਾਈਕਲ ਭਾਵੇਂ ਸਾਰਾ ਦਿਨ ਹੀ ਭਜਾਈ ਜਾਓ, ਬੰਦਾ ਥੱਕੂ ਹੀ ਨਾ। ਬਾਕੀ ਮੌਸਮ ਸਾਥ ਦੇਵੇ ਬਸ। ਦੇਖੋ ਕਿੰਨੀ ਹਰਿਆਲੀ ਆ। ਇਹ ਆ ਦੇਹਰਾਦੂਨ ਸਿਟੀ ਤੋਂ ਬਾਹਰ। ਲਓ ਜੀ, ਮੀਂਹ ਪੈਣ ਲੱਗ ਪਿਆ ਸੀ ਤੇ ਇੱਥੇ ਪੰਪ ਤੇ ਰੁਕੇ ਸੀਗੇ, ਤੇ ਪੰਪ ਤੋਂ ਨਾਲੇ ਦਾ ਪਾਣੀ ਪੂਣੀ ਭਰ ਲਿਆ ਤੇ ਨਾਲੇ ਇੱਥੋਂ ਬਾਈਆਂ ਨੂੰ ਪੁੱਛਿਆ ਵੀ ਇਹ ਰੋਡ ਬਾਰੇ। ਇਹ ਰੋਡ ਬਹੁਤ ਘੱਟ ਕਹਿੰਦੇ ਬੰਦਿਆਂ ਨੂੰ ਪਤਾ ਹੈ, ਤੇ ਇਹ ਰੋਡ ਜਿਹੜਾ ਆ ਆਪਣੇ ਮੈਪ 'ਤੇ ਵੀ ਘੱਟੇ ਸ਼ੋਅ ਹੁੰਦਾ ਆ। ਤੇ ਇੱਧਰ ਨੂੰ ਕੈਫੇ ਵਗੈਰਾ ਵੀ ਵਾਧੂ ਆਉਂਦੇ ਆ। ਆਹ ਦੇਖੋ ਲੋਕੇਸ਼ਨ ਕਿੰਨੀ ਸੋਹਣੀ ਆ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ ਕੈਫੇ ਵਗੈਰਾ। ਉਹ ਸਾਰੇ ਕੈਫੇ ਹੀ ਆ। ਆਹ ਦੇਖੋ ਇੱਧਰ ਤੇ ਆਹ ਦੇ ਹਰਿਆ ਭਰਿਆ ਏਰੀਆ। ਤੇ ਇੱਕ ਇੱਧਰੋਂ ਪੰਪ ਵਾਲੇ ਬਾਈਆਂ ਨੇ ਦੱਸਿਆ ਬਈ ਇੱਧਰਲੇ ਰੋਡ ਦਾ ਬਹੁਤ ਘੱਟ ਪਤਾ, ਜਿਹੜੀਆਂ ਆਊਟ ਸਟੇਟਾਂ ਵਾਲੇ ਉਹ ਘੱਟੇ ਇੱਧਰ ਦੀ ਲੰਘਦੇ ਆ ਰਿਸ਼ੀਕੇਸ਼ ਨੂੰ। ਤੇ ਇਹ ਰੋਡ 'ਤੇ ਆ ਸੜਕ ਬਹੁਤ ਵਧੀਆ, ਇੱਕ ਹਰਿਆ ਭਰਿਆ ਆ, ਲੋਕੇਸ਼ਨਾਂ ਬਹੁਤ ਸੋਹਣੀਆਂ ਆਉਂਦੀਆਂ ਇਸ ਰੋਡ 'ਤੇ, ਤੇ ਇੱਕ ਟ੍ਰੈਫਿਕ ਨਹੀਂ ਹੁੰਦਾ। ਜਿਹੜਾ ਮੇਨ ਹਾਈਵੇ ਜਿਹੜਾ ਜਾਂਦੇ ਹੀ ਆ ਬੰਦੇ ਆਪਣੇ ਦੇਹਰਾਦੂਨ ਤੋਂ ਰਿਸ਼ੀਕੇਸ਼ ਨੂੰ, ਉੱਥੇ ਮੇਨ ਹਾਈਵੇ 'ਤੇ ਟ੍ਰੈਫਿਕ ਬਹੁਤ ਹੁੰਦਾ ਆ। भाई इधर से कम निकलते हैं ना ਆਊਟ ਸਟੇਟ वाले?
ये एयरपोर्ट लाइन है, एयरपोर्ट वाली।
ये एयरपोर्ट ਵਾਲਾ ਰੋਡ ਹੈ ਨਾ?
जोली ग्रांट।
ਠੀਕ ਠੀਕ, ਇਹ ਰੋਡ ਏਅਰਪੋਰਟ ਵਾਲਾ ਆ ਜੀ। ਜੇ ਕਿਸੇ ਨੇ ਇੱਧਰ ਦੀ ਸਫ਼ਰ ਕਰਨਾ ਹੋਵੇ ਤਾਂ ਦੱਸ ਦਿੰਦੇ, ਥਾਨੋ ਆਉਂਦਾ ਇੱਕ ਸ਼ਹਿਰ, ਏਅਰਪੋਰਟ ਤੇ ਫਿਰ ਰਿਸ਼ੀਕੇਸ਼। ਤੇ ਇੱਧਰ ਦੀ ਤਿੰਨ ਚਾਰ ਕਿਲੋਮੀਟਰ ਵੱਧ ਪੈਂਦੀ ਆ ਬਾਟ, ਪਰ ਨਜ਼ਾਰਾ ਵੱਧ ਵੱਜਦਾ ਆ ਉਸ ਰੋਡ ਨਾਲੋਂ।
ਲਓ ਜੀ, ਗੱਲਬਾਤ ਕਰਦਿਆਂ ਕਰਦਿਆਂ ਤੇ ਮੀਂਹ ਹੋ ਗਿਆ ਤੇਜ਼। ਦੇਖੋ ਪੈਂਦਾ ਮੀਂਹ ਫੇ। ਇੱਧਰ ਦੇਖ ਲਓ, ਅਸੀਂ ਵੀ ਤੇ ਬਾਈ ਹੁਣੀ ਮੀਂਹ ਤੋਂ ਬਚਣ ਦੇ ਲਈ ਇੱਥੇ ਆਏ ਖੜੇ ਆ। ਪਰ ਆਹ ਜਿਹੜਾ ਨਾ ਉਮਰ ਆ, ਆਹ ਜਿਹੜੀ ਆ, ਇਹਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਮੀਂਹ ਨਾਲ, ਧੁੱਪ ਨਾਲ। ਨਜ਼ਾਰੇ ਨਾਲ ਭਲੈਲਤਾ ਕਰਦੇ ਸੀਗੇ, ਇੱਕ ਛਤਰੀ ਥੱਲੇ ਵਾਲ ਸਾਰੇ ਖੜ ਗਏ ਆ। ਉਹ ਰੱਬਾ ਬਚਪਨ ਮੋੜ ਦੇ। ਲਓ ਤਾਂ ਓਏ ਆਏ ਹਾਏ ਹਾਏ ਹਾਏ, ਲਓ ਤਾਂ ਆਵੇ, ਆਏ ਹਾਏ ਹਾਏ। ਆਪਾਂ ਦੱਸਿਆ ਸੀ ਤੁਹਾਨੂੰ ਨਾ ਪਹਿਲਾਂ ਪਿੱਛੇ ਕਲਿੱਪ ਹੀ ਦੱਸ ਕੇ ਹਟੇ ਵੀ ਇੱਧਰ ਕੈਫੇ ਬਹੁਤ ਆ। ਤੇ ਪੰਪ ਤੋਂ ਆਪਾਂ ਥੋੜ੍ਹੀ ਵਾੜੇ ਆਏ ਆ, ਮਸੀਂ ਪੰਜਾਹ ਕੁ ਮੀਟਰ ਉਹ ਪੰਪ ਆ ਜਿੱਥੇ ਕਾ ਉਹ ਗੱਡੀ ਪਹੁੰਚ ਚੱਲੀ ਆ। ਤੇ ਮੀਂਹ ਥੋੜ੍ਹਾ ਜਿਹਾ ਠੱਲਿਆ ਸੀਗਾ, ਬਿਜਲੀ ਲਸ਼ਕਦੀ ਆ ਤਾਂ। ਤੇ ਬਾਈ ਕਹਿੰਦਾ ਚਾਹ ਚੂਹ ਪੀਂਦੇ ਆ ਯਾਰ ਕਿਤੇ, ਤੇ ਇਸ ਕਰਕੇ ਚਾਹ ਪੀਣ ਰੁਕੇ ਆ। ਰੋਡ ਓਏ ਹੋਏ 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 ਹੋਏ, ਦੇਖੋ ਤਾਂ ਪੈਂਦਾ ਪਟਾਕਾ ਨਾ ਪੂਰਾ। ਰੋਡ ਬੜਾ ਕੰਮ ਦਾ ਆਇਆ ਯਾਰ ਇੱਧਰ। ਹਾਂਜੀ ਹਾਂਜੀ। ਤੇ ਚਾਹ ਪੀਏ ਯਾਰ, ਹੋਰ ਨਾ ਕਦੇ ਬਾਅਦ ਚ ਏਦਾਂ ਕਹਿਣਾ ਪਵੇ ਜੈ ਬਾਬਾ ਫਰੀਦ, ਜੈ ਬਾਬਾ ਫਰੀਦ। ਆਪਾਂ ਜਦੋਂ ਦੇ ਦੇਹਰਾਦੂਨ ਚ ਐਂਟਰ ਹੋਏ ਆ ਨਾ, ਤਾਂ ਹੁਣ ਦੇਹਰਾਦੂਨ ਤੋਂ ਬਾਹਰ ਵੀ ਆਏ ਆ, ਤਾਂ ਐਸੇ ਹੀ ਕਲਰ ਦੇ ਬੋਰਡ ਦੀਦੇ ਆਪਾਂ ਨੂੰ ਸਾਰੇ ਬਾਜ਼ਾਰ 'ਚ ਸੀਗੇ। ਤੇ ਜਿੰਨੇ ਵੀ ਇੱਥੇ ਕੈਫੇ ਕੂਫੇ ਆ ਤੇ ਜੋ ਵੀ ਸ਼ੌਪ ਆ, ਜੋ ਵੀ ਦੁਕਾਨ ਆ, ਉੱਥੇ ਇਸ ਕਲਰ ਦੇ ਬੋਰਡ ਆ। ਤੇ ਆਪਾਂ ਪੁੱਛਿਆ ਹੁਣ ਜਿੱਥੇ ਚਾਹ ਪੀਣ ਰੁਕੇ ਸੀ, ਮੈਂ ਕਿਹਾ ਯਾਰ ਸਾਰੇ ਬੋਰਡ ਇਹੀ ਲੱਗੇ ਆ ਵੀ ਕੋਈ ਕੀ ਰੀਜਨ ਆ ਇਹ? ਤੇ ਉਹ ਨਹੀਂ ਦੱਸਿਆ, ਕਹਿੰਦੇ ਵੀ ਸਰਕਾਰ ਵੱਲੋਂ ਆ, ਸਰਕਾਰ ਨੇ ਲਵਾਏ ਆ। ਆਪਾਂ ਕਿਹਾ ਵੀ ਸਰਕਾਰ ਨੇ ਹੁਕਮ ਹੀ ਦਿੱਤਾ ਆ, ਖਰਚਾ ਤੁਹਾਡਾ? ਕਹਿੰਦੇ ਨਹੀਂ, ਖਰਚਾ ਵੀ ਓ ਭੈਣ ਚੋ ਅੰਨਾ ਆ। ਤੇ ਸਰਕਾਰ ਨੇ ਕਹਿੰਦੇ ਵੀ ਲਵਾ ਕੇ ਦਿੱਤੇ ਆ ਸਾਰੇ ਬੋਰਡ ਜਿੰਨੇ ਵੀ ਆ, ਸਰਕਾਰ ਦਾ ਹੀ ਖਰਚਾ ਆ। ਲਓ ਜੀ, ਪਹੁੰਚ ਗਏ ਆਪਾਂ ਥਾਨੋ। ਰਿਸ਼ੀਕੇਸ਼ ਰੋਡ ਸਿੱਧਾ ਜਾਂਦਾ ਤੇ ਏਅਰਪੋਰਟ ਆਪਣੇ ਸੱਜੇ ਹੱਥ ਮੂਹਰੇ ਕੱਟ ਕੇ ਤੇ ਆਊਗਾ। ਏਅਰਪੋਰਟ ਇੱਥੋਂ ਥਾਨੋ ਤੋਂ ਛੇ ਕਿਲੋਮੀਟਰ ਆ ਤੇ ਰਿਸ਼ੀਕੇਸ਼ ਇੱਕੀ ਕਿਲੋਮੀਟਰ, ਯਾਨੀ ਇੱਕੀ ਕਿਲੋਮੀਟਰ ਰਹਿ ਗਿਆ ਆਪਾਂ ਨੂੰ।
ਇਹ ਆ ਥਾਨੋ ਕਸਬਾ। ਓਹੋ, ਆਇਆ ਪਿਆ ਸਵਾਦ ਪੂਰਾ ਰੜਕੀ ਵਾਲਿਆ। ਹਾਏ ਓਏ, ਇਹ ਰੋਡ ਜਾਂਦਾ ਜੀ ਆਪਣੇ ਏਅਰਪੋਰਟ ਵੱਲ ਨੂੰ। ਭਾਈ ਯਾਰ, ਇੱਕ ਗੱਲ ਦੱਸੀ, ਪਿੱਛੇ ਰੋਡ ਸਿੱਧਾ ਨਹੀਂ ਜਾਂਦਾ ਜੀ ਇੱਧਰ ਨੂੰ? ਕੀ ਜਾਣੀ ਕਿ ਆਪਾਂ ਅੱਛਾ ਜਿਹੜਾ
ਉਹ ਵੀ ਬਾਈ ਪਿੰਡਾਂ 'ਚ ਨੂੰ ਜਾਂਦਾ। ਆ ਵੀ ਰੋਡ ਤਾਂ ਵੀ ਰਿਸ਼ੀਕੇਸ਼ ਜਾਂਦਾ ਜੀ, ਆਹ ਚੜ ਗਿਆ ਤੂੰ ਰਾਮਨਗਰ ਨੂੰ ਹੋ ਕੇ।
ਅੱਛਾ ਅੱਛਾ ਜੀ, ਤੇ ਉਹ ਸਿੱਧਾ ਵੀ ਉੱਥੇ ਜਾਂਦਾ ਰਿਸ਼ੀਕੇਸ਼ ਨੂੰ ਨਾ, ਜਿੱਥੋਂ ਆਪਾਂ ਥਾਂ ਥਾਣਾ ਤੋਂ ਮੁੜੇ, ਥਾਨੋ ਤੋਂ।
ਹਾਂ, ਇਹ ਹੁਣ ਆਏ ਆ ਰੋਡ ਉਹ ਵੀ ਰਿਸ਼ੀ ਉਹ ਪਿੰਡਾਂ ਵਾਲਾ, ਹੁਣ ਤੁਹਾਨੂੰ ਪਤਾ ਮੀਂਹ ਮੂੰਹ ਦਾ ਪਿਆ ਵਾ, ਕਈ ਵਾਰ ਥੋੜਾ ਪਾਣੀ ਪੂਣੀ ਜਾਇਆ ਵਾ।
ਅੱਛਾ ਅੱਛਾ ਅੱਛਾ, ਸਹੀ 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 ਸਹੀ,
ਆਹ ਹੁਣ ਸਿੱਧਾ ਰੋਡ ਆਏ ਆਪਾਂ ਨੇ, ਜਿਹੜਾ ਦੇਹਰਾਦੂਨ ਤੇ ਆ ਰਿਹਾ ਪਿੱਛੇ ਤੇ ਡੋਈ ਵਾਲਾ ਕਸਬਾ ਆਉਂਦਾ ਇੱਕ, ਉੱਥੇ ਜਾ ਚੜਨਾ ਬਸ ਹੁਣ।
ਹਾਂ, ਠੀਕ ਠੀਕ ਜੀ, ਸਹੀ ਸਹੀ। ਇਹ ਆਪਾਂ ਹੁਣ ਏਅਰਪੋਰਟ ਦੇ ਕੋਲ ਦੀ ਲੰਘਾਂਗੇ ਨਾ, ਡਾਊਨ ਹੀ ਹੈ ਨਾ।
ਹਾਂ ਹਾਂ, ਇਹ ਤਾਂ ਹੁਣ ਆਪਾਂ ਨੂੰ ਡਾਊਨ ਹੀ ਆਉਣਾ। ਹਾਂ, ਮੇਨ ਰੋਡ ਪਰ ਤੇ ਵੀ ਜੇ ਆਪਾਂ ਚੜ ਗਏ ਉੱਥੇ ਵੀ ਡਾਊਨ ਨੂੰ ਆਉਣਾ।
ਦੇਖੋ ਜੀ ਕਿੰਨੀ ਖੂਬਸੂਰਤ ਆ ਏਰੀਆ।
ਤੁਹਾਨੂੰ ਪਤਾ ਵੀ ਹੈ ਜੰਨਤ ਆ।
ਨਹੀਂ ਨਹੀਂ, ਜੰਨਤ ਜੰਨਤ ਭਾਜੀ। ਲਓ ਜੀ, ਆਪਾਂ ਏਅਰਪੋਰਟ ਵਾਲੇ ਏਰੀਏ 'ਚ ਆ ਪਹੁੰਚੇ ਆ। ਆ ਉਧਰਲੇ ਪਾਸੇ ਯਾਨੀ ਏਅਰਪੋਰਟ ਆ ਰਿਸ਼ੀਕੇਸ਼ ਦਾ ਤੇ ਦੇਹਰਾਦੂਨ ਦਾ ਸਾਂਝਾ ਹੀ ਰੱਖ ਲਓ, ਸੈਂਟਰ ਜਿਹਾ 'ਚ ਪੈ ਜਾਂਦਾ ਆ। ਤੇ ਆਹ ਤਿੰਨ ਤੀਰ ਬਣੇ ਆ, ਰਿਸ਼ੀਕੇਸ਼, ਹਰਿਦੁਆਰ ਤੇ ਰੁੜਕੀ। ਇਹ ਰੁੜਕੀ ਆ ਉੱਤਰਾਖੰਡ ਵਾਲੀ ਘੋੜੇ, ਆਪਣੇ ਵਾਲੀ ਰੁੜਕੀ ਨਹੀਂ, ਇਹ ਪੰਜਾਬ ਵਾਲੀ। ਇਹ ਰੁੜਕੀ ਆ ਜਿੱਥੇ ਯੂਨੀਵਰਸਿਟੀ, ਬਹੁਤ ਪੁਰਾਣੀ ਯੂਨੀਵਰਸਿਟੀ ਅੰਗਰੇਜ਼ਾਂ ਦੇ ਟਾਈਮ ਦੀ। यातायात नियमों का पालन करें। ਲਓ ਜੀ, ਮੂਹਰੇ ਰੋਡ ਆ ਗਿਆ ਥੋੜੇ। ਹਾਂ, ਜਿੱਧਰ ਨੂੰ ਗੱਡੀ ਜਾ ਰਹੀ ਹੈ ਕਾਲੀ ਜਿਹੀ, ਇਹ ਰੋਡ ਚੱਲ ਜਾਂਦਾ ਦੇਹਰਾਦੂਨ ਤੇ ਮਸੂਰੀ ਵੱਲ ਨੂੰ। ਮਸੂਰੀ ਇਕਾਹਠ ਕਿਲੋਮੀਟਰ ਤੇ ਦੇਹਰਾਦੂਨ ਅਠਾਈ। ਤੇ ਆਹ ਰੋਡ ਚੱਲ ਜਾਂਦਾ ਆ ਰਿਸ਼ੀਕੇਸ਼, ਕੇਦਾਰਨਾਥ, ਬਦਰੀਨਾਥ, ਹੇਮਕੁੰਟ ਸਾਹਿਬ ਵੱਲ ਨੂੰ। ਰਿਸ਼ੀਕੇਸ਼ ਆ ਸੋਲਾਂ ਕਿਲੋਮੀਟਰ। ਇਸ ਕਰਕੇ ਏਅਰਪੋਰਟ ਹੋਇਆ ਰਿਸ਼ੀਕੇਸ਼ ਦਾ, ਰਿਸ਼ੀਕੇਸ਼ ਲਾਗੇ ਆ। ਉੱਦਾਂ ਵੀ ਰਿਸ਼ੀਕੇਸ਼ ਦਾ ਹੀ ਏਅਰਪੋਰਟ, ਉਹ ਤਾਂ ਆਪਾਂ ਉੱਦਾਂ ਕਹਿੰਦੇ ਸੀ ਵੀ ਸਾਂਝਾ ਜਿਹਾ ਰੱਖ ਲੈਂਦੇ ਆ, ਵੀ ਗੁੱਸੇ ਨਾ ਹੋ ਜਾਣ ਕਿਤੇ ਦੇਹਰਾਦੂਨ ਵਾਲੇ ਵੀ। ਠੀਕ ਹੈ ਜੀ, ਛੱਡਦੇ ਹਾਂ ਲਗਾਮਾਂ, ਸੋਲਾਂ ਕਿਲੋਮੀਟਰ ਰਹਿ ਗਿਆ ਆ ਰਿਸ਼ੀਕੇਸ਼। ਇਹ ਮੇਨ ਰੋਡ ਆ ਉਹ ਜਿਹੜਾ ਦੇਹਰਾਦੂਨ ਤੋਂ ਆਉਂਦਾ ਆ ਰਿਸ਼ੀਕੇਸ਼ ਨੂੰ। ਆਪਾਂ ਯਾਨੀ ਹੁਣ ਉਹਦੇ ਉੱਤੇ ਚੜ੍ਹੇ ਆਏ ਆ। ਹੁਣ ਘੋੜੇ ਆਪਣੇ ਉਸ ਮੇਨ ਰੋਡ ਤੇ ਦੌੜ ਰਹੇ ਆ। ਤੇ ਜਿਹੜਾ ਆਨੰਦ ਵਾਲਾ ਮਾਣਨ ਵਾਲਾ ਰੋਡ ਸੀਗਾ, ਉਹ ਏਅਰਪੋਰਟ ਤੱਕ ਹੀ ਆ। ਬਾਹਲਾ ਯਾਰ ਆਨੰਦ ਵੱਜਿਆ, ਸਵਾਦ ਆ ਗਿਆ।
ਹੈਲੋ ਸੰਗਤ ਜੀ, ਆਪਾਂ ਪਹੁੰਚ ਗਏ ਆ ਜੀ ਰਿਸ਼ੀਕੇਸ਼ ਗੁਰੂ ਘਰ। ਤੇ ਆਹ ਦੇਖੋ ਕਿੰਨਾ ਸੋਹਣਾ ਦ੍ਰਿਸ਼ ਦਰਸਾਇਆ ਆ ਭਾਈ ਕਨ੍ਹਈਆ ਜੀ ਦਾ। ਸਮਝੋ ਬਸ, ਦੇਖੋ ਕਿੰਨਾ ਸੋਹਣਾ ਦ੍ਰਿਸ਼ ਦਰਸਾਇਆ ਆ। ਇੱਧਰ ਖਾਲਸਾ ਜੀ ਤੇ ਉੱਧਰ ਮੁਗਲ ਸਰਕਾਰ ਦਾ ਸਿਪਾਹੀ ਤੇ ਭਾਈ ਕਨ੍ਹਈਆ ਜੀ, ਤੇ ਉੱਧਰ ਮੁਗਲ ਸਰਕਾਰ ਦਾ ਸਿਪਾਹੀ ਤਲਵਾਰ ਲੈ ਕੇ। ਦੇਖੋ ਦਰਸਾਇਆ ਦ੍ਰਿਸ਼ ਜਿਹੜਾ ਕਿੰਨਾ ਵਧੀਆ ਹੈ। ਪਾਣੀ ਕਿਹਨਾਂ ਨੂੰ ਪਿਲਾ ਰਹੇ ਆ, ਦੇਖ ਲਓ, ਕੋਈ ਫਰਕ ਨਹੀਂ ਕਰਦੇ ਸੀਗੇ ਭਾਈ ਕਨ੍ਹਈਆ ਜੀ। ਇਹ ਜੀ ਗੁਰੂ ਘਰ ਆਪਣੇ ਰਿਸ਼ੀਕੇਸ਼। ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਣ ਚੱਲੇ ਆ। ਘੋੜੇ ਆਪਾਂ ਲਾਤੇ ਆ ਸਾਈਡ ਤੇ, ਤੇ ਪ੍ਰਸ਼ਾਦਾ ਪਾਣੀ ਛਕ ਕੇ ਬਾਈ ਕਹਿੰਦਾ ਰੁਕਣਾ ਨਹੀਂ ਆਪਾਂ, ਵੀ ਭਜਾਉਣਾ ਘੋੜਾ ਹਲੇ। ਤੇ ਆਪਾਂ ਕਿਹਾ ਬਾਈ ਆਪਾਂ ਤੇਰੇ ਮਗਰ ਮਗਰ ਆ, ਬਸ ਜਿੱਧਰ ਨੂੰ ਮਰਜ਼ੀ ਤੁਰਿਆ ਚੱਲ, ਆਪਣਾ ਕੰਮ ਆ ਘੋੜਾ ਭਜਾਉਣਾ, ਕਿੱਥੇ ਤੱਕ ਜਾਣਾ ਕਿੱਥੇ ਰੁਕਣਾ ਇਹ ਤੁਸੀਂ ਦੇਖਣਾ। ਮੈਂ ਕਿਹਾ ਬਾਈ। ਸੰਗਤ ਜੀ, ਇਹ ਗੁਰੂ ਘਰ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਅੰਡਰ ਆ ਗੁਰਦੁਆਰਾ ਰਿਸ਼ੀਕੇਸ਼।
ਪਾਰਕਿੰਗ ਸਾਹਿਬ ਜਿੱਥੇ ਮਰਜ਼ੀ ਲਾ ਲਓ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ, ਗੁਰਦੁਆਰਾ ਰਿਸ਼ੀਕੇਸ਼। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ ਤੇ ਸਮੱਤ ਬਖਸ਼ਣ, ਬਲ ਬਖਸ਼ਣ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਲਓ ਸੰਗਤ ਜੀ, ਆਪਾਂ ਗੁਰਦੁਆਰਾ ਗੁਰੂ ਘਰ ਰਿਸ਼ੀਕੇਸ਼ ਤੋਂ ਦਰਸ਼ਨ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਛੱਡਤੀਆਂ ਲਗਾਮਾਂ ਘੋੜੇ ਦੀਆਂ, ਤੇ ਸਾ ਪੌਣੇ ਛੇ ਹੋ ਗਏ ਆ, ਤਿੰਨ ਕੁ ਘੰਟੇ ਲੱਗਣਗੇ ਆਪਾਂ ਨੂੰ, ਤੀਹ ਕੁ ਕਿਲੋਮੀਟਰ ਆ। ਲਓ ਜੀ, ਆਹ ਹਨੇਰਾ ਹੋ ਗਿਆ ਆ ਤੇ ਆਪਾਂ ਇਸ ਟਾਈਮ ਖੜ੍ਹੇ ਆ ਬਿਆਸੀ ਤੇ ਜਾਣਾ ਆਪਾਂ ਕੜਿਆਲ ਆ ਜਿੱਥੇ ਰਾਤ ਰੁਕਣਾ। ਤੇ ਅਠਾਈ ਕਿਲੋਮੀਟਰ ਆ ਗਏ ਆਪਾਂ ਰਿਸ਼ੀਕੇਸ਼ ਤੋਂ ਤੇ ਲਾਈਟਾਂ ਲੱਗ ਗਈਆਂ ਆ। ਤੇ ਕੜਿਆਲ ਇੱਥੋਂ ਬਿਆਸੀ ਤੋਂ ਰਹਿ ਗਿਆ ਛੇ ਅੱਠ ਕੁ ਦੇ ਗੇੜ ਦੇ ਵਿੱਚ, ਛੇ ਕਿਲੋਮੀਟਰ ਜਾਂ ਅੱਠ ਹੋਣਾ ਆ। ਅਠਾਈ ਕਿਲੋਮੀਟਰ ਆਪਾਂ ਆ ਗਏ ਆ। ਤੇ ਢਾਬਾ ਦਿਖ ਪਿਆ ਸੀ ਤੇ ਮੈਂ ਕਿਹਾ ਸਟਿੰਗ ਪੀਂਦੇ ਆ, ਸਟਿੰਗ ਨਹੀਂ ਮਿਲੀ, ਚਾਰਜਰ ਮਿਲ ਗਏ ਉਹਨਾਂ, ਚਾਰਜਰ ਹੋ ਗਏ, ਹੁਣ ਚਾਰਜ ਹੋ ਗਏ ਆ। ਹੁਣ ਕੱਢ ਲੈਣਾ ਆਪਾਂ ਛੇ ਅੱਠ ਕਿਲੋਮੀਟਰ ਸੌਖਾ ਜਿਹਾ ਹੀ।
ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ। ਇਹ ਕਸਬਾ ਆ ਕੰਡਿਆਲਾ, ਤੇ ਕੰਡਿਆਲਾ ਇੱਥੇ ਗੁਰੂ ਕਾ ਲੰਗਰ ਆਪਣੇ ਇਹ ਬਾਈ ਬਰਨਾਲੇ ਏਰੀਏ ਦੇ ਆ। ਹਰੇਕ ਸਾਲ ਲੰਗਰ ਲਾਉਂਦੇ ਆ, ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਜਦੋਂ ਚੱਲਦੀ ਆ। ਤੇ ਬਾਈ ਪਹਿਲਾਂ ਵੀ ਇੱਥੇ ਹੀ ਰੁਕਦਾ ਹੁੰਦਾ, ਬਾਈ ਦੇ ਮਿੱਤਰ ਆ ਇਹ ਗਗਨਦੀਪ ਦੇ।
ਕੁਰੜ ਛਾਪੇ ਦਾ ਲੰਗਰ ਆ, ਬਰਨਾਲਾ ਜ਼ਿਲ੍ਹਾ, ਬਰਨਾਲਾ ਜ਼ਿਲ੍ਹਾ, ਪਿੰਡ ਕੁਰੜ ਛਾਪੇ ਦਾ ਲੰਗਰ ਆ,
ਹਾਂਜੀ, ਅੱਛਾ, ਕਰੋੜ ਛਾਪੇ ਦੇ ਆ, ਬਰਨਾਲਾ ਜ਼ਿਲ੍ਹਾ।
ਬਰਨਾਲਾ ਜ਼ਿਲ੍ਹਾ।
ਇਹ ਬਾਈ ਗਗਨਦੀਪ ਦੇ ਮਿੱਤਰ ਆ ਤੇ ਬਾਈ ਇੱਥੇ ਹੀ ਰੁਕਦਾ ਹੁੰਦਾ ਤੇ ਆਪਣੀ ਵੀ ਰਾਤ ਦੀ ਸਟੇ ਇੱਥੇ ਹੀ ਆ। ਤੇ ਅੱਜ ਦਾ ਸਫ਼ਰ ਅੱਜ ਵਾਹਵਾ ਹੀ ਹੋ ਗਿਆ ਆ ਬਾਈ, ਇੱਕ ਸੌ ਚਾਲੀ ਬਤਾਲੀ ਦਾ ਹੋ ਗਿਆ ਹੋਣਾ ਨਾ?
ਨਹੀਂ ਨਹੀਂ, ਇੰਨਾ ਨਹੀਂ ਹੈਗਾ,
ਨਹੀਂ, ਰਿਸ਼ੀਕੇਸ਼ ਸੌ ਤਾਂ ਸੀਗਾ ਉੱਥੋਂ ਭੰਗਾਣੀ ਸਾਹਿਬ ਤੋਂ।
ਜਾਣੀ ਇੱਕ ਸੌ ਤੀਹ ਤੇ ਪੈਂਤੀ ਹੋ ਗਿਆ,
ਨਹੀਂ ਨਹੀਂ, ਰਿਸ਼ੀਕੇਸ਼ ਤੋਂ ਭਾਜੀ ਅਠੱਤੀ ਕਿਲੋ ਸੈਂਤੀ ਕਿਲੋਮੀਟਰ ਪੜਿਆ ਇਹ।
ਆ ਇੱਕ ਸੌ ਚਾਲੀ ਹੋ ਗਿਆ।
ਹਾਂ, ਇੱਕ ਸੌ ਚਾਲੀ ਕਿਲੋਮੀਟਰ ਹੋ ਗਿਆ, ਪਹਾੜੀ ਏਰੀਆ ਆ।
ਪਹਾੜ ਆਊਂ ਵੀ ਚਾਲੀ ਤਾਂ ਪਹਾੜ ਹੀ ਆ।
ਹਾਂ, ਇੱਕ ਸੌ ਚਾਲੀ ਮੀਟਰ ਸਫ਼ਰ ਅੱਜ। ਗਰਮੀ ਆ, ਕੱਪੜੇ ਇੱਦਾਂ ਭਿੱਜੇ ਪਏ ਆ, ਸਾਰੀ ਰਾਤ ਨਹੀਂ ਸੁੱਕਣੇ ਹੈਗੇ, ਨੁੱਚੜਦੇ ਆ ਨੁੱਚੜਦੇ। ਠੀਕ ਹੈ ਜੀ, ਹੁਣ ਥੱਕ ਬਹੁਤ ਹੋਇਆ ਆ, ਪ੍ਰਸ਼ਾਦਾ ਪਾਣੀ ਛਕ ਕੇ ਸੌਣ ਦੀ ਕਰਨੀ ਆ ਤੇ ਸਵੇਰ ਨੂੰ ਤਿੱਖੀ ਚੜ੍ਹਾਈ ਆ ਬਾਰਾਂ ਕਿਲੋਮੀਟਰ ਦੀ ਭਾਜੀ ਕਹਿੰਦਾ, ਤੇ ਉਹ ਚੜ੍ਹਨੀ ਆ, ਤੇ ਇਸ ਕਰਕੇ ਹੁਣ ਆਰਾਮ ਕਰਦੇ ਆ ਟਾਈਮ ਨਾਲ ਤੇ ਸਵੇਰ ਨੂੰ ਉੱਠ ਕੇ ਤੁਰਨਾ ਵੀ ਆ।
ਆ ਜਾ ਭਾਈ ਆ ਜਾ। ਇਹ ਤਾਂ ਨਿਕਲਦੀ ਸਾਰੇ ਬਾਰਾਂ ਕਿਲੋਮੀਟਰ ਦੀ ਚੜ੍ਹਾਈ ਆ ਖੜਨੀ ਜਿਹਦੇ ਚ ਪੈ।
ਹਾਂ, ਸਹੀ ਆ। ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਬੁਲਾ ਦਿਓ ਫਿਰ ਫਤਿਹ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਖਾਲਿਸਤਾਨ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।